ਟੋਟਲ ਸਾਡੇ ਕੋਲ ਦੋ ਸੌ ਇੱਕ ਬੂਥ ਨੇ, ਉਹਦੇ ਵਿੱਚੋਂ ਚੌਵੀ ਕ੍ਰਿਟੀਕਲ ਨੇ ਤੇ ਇਹਨਾਂ ਦੀ ਜਿਹੜੀ ਲੋਕੇਸ਼ਨਸ ਹੈ, ਛੇ ਲੋਕੇਸ਼ਨਸ ਹੈਗੀਆਂ ਨੇ। ਵਲਨਰੇਬਲ ਸਾਡੇ ਕੋਲ ਬਾਸਠ ਨੇ, ਲੋਕੇਸ਼ਨਸ ਤੇਤੀ ਬਣਦੀਆਂ ਨੇ। ਜਿਹੜੇ ਆਪਣੇ ਕ੍ਰਿਟੀਕਲ ਬੂਥ ਨੇ ਤੇ ਵਲਨਰੇਬਲ ਬੂਥ ਨੇ, ਉੱਥੇ ਸਾਡੀ ਇੱਕ complete section of police force ਰਹੇਗੀ। ਜਿਹੜੇ ਨਾਰਮਲ ਬੂਥਸ ਨੇ, ਉੱਥੇ ਹਾਫ ਸੈਕਸ਼ਨ ਰਹੇਗਾ। ਅਦਰਵਾਈਜ਼ ਆਲਸੋ ਅਸੀਂ ਕਾਫੀ ਟਾਈਮ ਤੋਂ ਇੱਥੇ ਪੀਰੀਓਡਿਕ ਵਿਜ਼ਿਟਸ ਕਰ ਰਹੇ ਹਾਂ ਆਪਣੇ sector officers with police sector officers। ਲੋਕਾਂ ਨਾਲ ਮਿਲ ਕੇ ਗੱਲ ਅ, ਗੱਲਬਾਤ ਕੀਤੀ ਜਾ ਰਹੀ ਹੈ, ਉਹਨਾਂ ਨੂੰ ਵਿਸ਼ਵਾਸ ਦਿਵਾਇਆ ਜਾ ਰਿਹਾ ਹੈ ਕਿ ਉਹਨਾਂ ਨੂੰ ਕਿਸੇ ਵੀ ਇਨਫਲੂਐਂਸ, ਕਿਸੇ ਵੀ ਸ਼ਰਾਰਤੀ ਅਨਸਰ ਤੋਂ ਡਰਨ ਦੀ ਲੋੜ ਨਹੀਂ ਹੈਗੀ। ਅਪਾਰਟ ਫਰੋਮ ਦਿਸ, ਜਿਹੜੇ ਸਾਨੂੰ ਸ਼ਰਾਰਤੀ ਅਨਸਰ ਦਿਸਦੇ ਨੇ, ਉਹਨਾਂ ਨੂੰ ਬਾਉਂਡ ਡਾਊਨ ਕਰ ਲਿੱਤਾ ਗਿਆ ਹੈ, ਉਹਨਾਂ ਨੂੰ ਪ੍ਰੀਵੈਂਟਿਵ ਡਿਟੈਂਸ਼ਨ ਦੇ ਅੰਦਰ ਕਵਰ ਕਰ ਲਿੱਤਾ ਗਿਆ ਹੈ। ਜਿੱਥੇ ਮਸ਼ੀਨ ਸਾਡੀਆਂ ਅ, ਖਰਾਬ ਹੋਣਗੀਆਂ, ਅਸੀਂ ਆਪਣੇ ਸਾਡੇ ਜਿਹੜੇ ਸੈਕਟਰ ਅਫਸਰ ਨੇ, ਉਹ ਵੈਲ ਇਕਵਿਪਡ ਨੇ। ਉਹਨਾਂ ਦੇ ਜਿਹੜੇ ਵਹੀਕਲਸ ਨੇ, ਉਹ ਜੀਪੀਐਸ ਇਨੇਬਲਡ ਵਹੀਕਲਸ ਨੇ। ਉਹਨਾਂ ਵਿੱਚ ਇੱਕ ਪੁਲਿਸ ਫੋਰਸ ਹੋਏਗੀ। ਅਪਾਰਟ ਫਰੋਮ that, reserve ਮਸ਼ੀਨਾਂ ਉਹਨਾਂ ਦੇ ਵਹੀਕਲ ਵਿੱਚ ਪ੍ਰੈਜ਼ੈਂਟ ਹੋਣਗੀਆਂ, so that in zero response time they can reach the polling station and ਉਹਨੂੰ ਰਿਪਲੇਸ ਕਰ ਸਕਣ। ਸੌ ਪਰਸੈਂਟ ਪੋਲਿੰਗ ਸਟੇਸ਼ਨਸ ਤੇ ਸਾਡੇ ਸੀਸੀਟੀਵੀ ਲੱਗੇ ਹੋਏ ਆ ਜੀ, ਵੈਬ ਕਾਸਟਿੰਗ ਚੱਲਦੀ ਪਈ ਹੈ। Control is in the R O office, even it is being monitored at the E C I level. ਬਿਲਕੁਲ ਜੀ, ਅ, ਗਰਮੀ ਦਾ ਮੌਸਮ ਹੈਗਾ ਹੈ, ਇਹਦੇ ਨਾਲ ਅਸੀਂ ਸਪੈਸ਼ਲ ਅਰੇਂਜਮੈਂਟਸ ਕਰਵਾਏ ਹੋਏ ਆ। ਛਬੀਲਾਂ ਪ੍ਰੈਜ਼ੈਂਟ ਹੋਣਗੀਆਂ। ਮਿਡ ਡੇ ਮੀਲ ਵਰਕਰਸ ਨੂੰ ਅਸੀਂ ਇੰਸਟਰਕਸ਼ਨਸ ਦਿੱਤੀਆਂ ਹੋਈਆਂ ਕਿ ਉੱਥੇ ਲੱਸੀ, everything should be provided. Apart from that, ਅਸੀਂ ਕੂਲਰ ਦੇ ਅਰੇਂਜਮੈਂਟਸ ਕਰਵਾਏ ਹੋਏ ਆ, ਵੈਟ ਵਾਈਪਸ ਰੱਖੀਆਂ ਗਈਆਂ। ਸੋ ਹੀਟ ਵੇਵ ਦਾ ਪੂਰਾ ਧਿਆਨ ਰੱਖਿਆ ਗਿਆ। Tenting has been made available there. So ਇਸ ਚੀਜ਼ ਦਾ ਆਪਾਂ ਬਿਲਕੁਲ ਧਿਆਨ ਰੱਖਿਆ ਹੈ ਕਿ ਤੁਹਾਨੂੰ ਸਾਡੇ ਐਟਲੀਸਟ ਪੋਲਿੰਗ ਸਟਾਫ ਨੂੰ ਤੇ ਜਿਹੜੇ ਮੈਂਬਰਸ ਕਿਊ 'ਚ ਖੜੇ ਆ, ਪੱਖਿਆਂ ਦਾ ਅਰੇਂਜਮੈਂਟ ਹੋਵੇ। ਅਸੀਂ ਆਪ ਜਾ ਜਾ ਕੇ ਪੋਲਿੰਗ ਸਟੇਸ਼ਨਸ ਤੇ ਦੇਖਿਆ ਹੈ ਕਿ ਬੇਸਿਕ ਇਨਫਰਾਸਟ੍ਰਕਚਰ ਉੱਥੇ ਮਿਸਿੰਗ ਨਾ ਹੋਵੇ।